ਵੋਟ ਬਹੁਤੀ ਹੁੰਦੀ ਹੈ ਨਾ, ਉਦੋਂ ਜਿੰਦਾਬਾਦ ਮੁਰਦਾਬਾਦ ਜਿਹੜਾ ਹੈ।
ਜਿੰਨਾ ਕੋਈ ਪਾਣੀ ਛੱਡੀ ਜਾਂਦੀ ਜਾਂਦੀ ਆਪਾਂ ਬੜੇ ਉਹਨਾਂ ਦੇ ਵਿਚਾਰ ਸੁਣਦੇ ਆ, ਤਹਿਸੀਲਦਾਰ ਸਾਹਿਬ ਬੈਠੇ ਆ।
ਮਾਰਕੀਟ ਕਿੱਥੇ ਰਹੂਗੀ? ਐਮਐਲਏ ਸਾਹਿਬ ਕਿੱਥੇ ਕਹਿਣਗੇ, ਤੁਹਾਡੇ ਨਾਲ ਚੱਲਾਂਗੇ, ਨਾਲ ਚੱਲਣ ਨੂੰ ਤਿਆਰ ਆ। ਇਹਨਾਂ ਨੂੰ ਨੋਟਿਸ ਆਇਆ ਕਿ ਜੀ ਇਹ ਜਗ੍ਹਾ ਖਾਲੀ ਕਰ, ਪੰਜਾਹ ਸਾਲ ਤੋਂ ਬੈਠੇ, ਹੁਣ ਪੰਜਾਹ ਸਾਲ ਵਾਲੀਆਂ ਕੀ
ਦੇ ਅੰਦਰ ਆ ਗਈ। ਹੁਣ ਇਹ ਨਹੀਂ ਪਤਾ ਅਸੀਂ ਨਕਸ਼ਾ ਬਣਾਉਂਦੇ ਹਾਂ ਸਾਰਾ।
ਕਿ ਆਹ ਦੁਕਾਨਾਂ ਪਿਛਲੇ ਤੇਈ ਸਾਲ ਤੋਂ ਇੱਥੇ ਨੇ ਤੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਦੁਕਾਨਾਂ ਕਿਹੜੀ ਅਥਾਰਟੀ ਨਾਲ ਇੱਥੇ ਨੇ। ਇਹ ਜ਼ਮੀਨ ਹੈ ਜਿਹੜੀ ਜਿਹੜੀ ਤੇ ਸਰਕਾਰ ਨੇ ਸੱਤਰ ਸੱਤਰ ਤੇ ਢਾਈ ਲੱਖ ਰੁਪਇਆ ਲੈ ਕੇ ਦੁਕਾਨਾਂ ਬਣਾਈਆਂ, ਤਾਂ ਇਹ ਕਿਹੜੀ ਅਥਾਰਟੀ ਕਿਹਦੇ ਥੱਲੇ ਹੈ, ਤਹਿਸੀਲਦਾਰ ਸਾਹਿਬ ਨੂੰ ਪਤਾ ਹੀ ਨਹੀਂ। ਮਤਲਬ ਮੇਰੇ ਲਈ ਇਹ ਸਰਪ੍ਰਾਈਜ਼। ਤੁਸੀਂ ਅੱਗੇ ਪੁੱਡਾ ਗਲਾਡਾ, ਹਜੇ ਜਦ ਕੇ ਪੁੱਡਾ ਨਹੀਂ ਤਾਂ ਮੈਨੂੰ ਲੱਗਦਾ ਲੁਧਿਆਣੇ ਵਾਲੇ ਗਲਾਡਾ ਦੇ ਥੱਲੇ ਆ, ਗਲਾਡਾ ਥੱਲੇ ਆ ਨਾ, ਉਹ ਪੁੱਡਾ ਹੀ ਕਹੇਗੀ। ਚਲੋ ਗਲਾਡਾ ਥੱਲੇ ਇਹਨੂੰ ਕਿਉਂ ਲਿਆ ਗਿਆ, ਕਿਹਦੇ ਆਰਡਰ ਨਾਲ ਲਿਆ ਗਿਆ, ਮੈਂ ਮੰਨ ਸਕਦਾ ਨਹੀਂ ਪਤਾ, ਪਰ ਤੁਸੀਂ ਇਸ ਜਗ੍ਹਾ ਦੇ ਤਹਿਸੀਲਦਾਰ ਹੋ ਤੇ ਆ ਚਾਲੀ ਦੁਕਾਨਾਂ ਨੇ, ਉਹ ਕਿਸ ਜ਼ਮੀਨ ਥੱਲੇ ਨੇ ਜਾਂ ਉੱਤੇ ਨੇ ਜਾਂ ਕਿਸ ਅਥਾਰਟੀ ਨਾਲ ਨੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਆ। ਮੈਂ ਸਰਪ੍ਰਾਈਜ਼ਡ, ਪਹਿਲੀ ਗੱਲ ਤਾਂ ਇਹ ਹੈਰਾਨਗੀ ਦੀ ਗੱਲ ਹੈ ਕਿ ਸਾਡਾ ਇਸ ਤੰਤਰ ਚੱਲ ਰਿਹਾ। ਅਗਲੀ ਗੱਲ, ਉਹਨਾਂ ਨੂੰ ਨਹੀਂ ਪਤਾ ਕੁਝ ਗੱਲਾਂ ਮੈਂ ਤੁਹਾਨੂੰ ਦੱਸ ਦਿੰਦਾ, ਮੈਨੂੰ ਪਤਾ ਹੈ। ਆ ਪਿੱਛੇ ਬਾਈ ਜੀ ਤੁਸੀਂ ਵੇਖ ਰਹੇ ਹੋਵੋਗੇ ਬਾਰਾਂ ਕਿੱਲੇ ਜਗ੍ਹਾ ਹੈ, ਇੱਥੇ ਕਚਹਿਰੀਆਂ ਹੁੰਦੀਆਂ ਸੀ ਔਰ ਇਹ ਸ਼ਹਿਰ ਦੇ ਜਮਾਂ ਵਿੱਚ ਜਗ੍ਹਾ ਹੈ, ਸਭ ਤੋਂ ਪ੍ਰਾਈਮ ਏਰੀਆ ਹੈ, ਕਰੋੜ ਤੋਂ ਉੱਤੇ ਹੈ। ਹੁਣ ਇਹ ਮਸਲਾ ਕੀ ਹੈ? ਮਸਲਾ ਇਹ ਜੁੜਿਆ ਹੋਇਆ ਸਰ, ਪਹਿਲਾਂ ਲੈਂਡ ਪੂਲਿੰਗ, ਫਿਰ ਅਗਲੀ ਕੋਸ਼ਿਸ਼ ਹਾਈ ਇਕਨੋਮਿਕਲੀ ਵੀਕਰ ਸੈਕਸ਼ਨ ਹੁੰਦਾ ਜਿਹੜਾ E W S ਦੇ ਤਹਿਤ ਥੋੜੇ ਜਿਹੇ ਹਿੱਸੇ 'ਚ ਬਿਲਡਿੰਗ ਬਣਾ ਕੇ ਘਰ ਦੇ ਦਿਓ ਤੇ ਬਾਕੀ ਜ਼ਮੀਨ ਹੜੱਪ ਲਓ। ਚੌਥੀ ਕੋਸ਼ਿਸ਼ ਆ ਹੈ ਕਿ ਜਿੰਨੀਆਂ ਵੀ P W D, ਬਿਜਲੀ ਬੋਰਡ ਜਾਂ ਗਲਾਡਾ, ਜਿੰਨੇ ਵੀ ਐ ਜੇ ਕਹਿ ਲਓ ਆਪਣੀਆਂ ਛੇ ਡਿਵੀਜ਼ਨਾਂ ਨੇ, ਜਿੰਨੀਆਂ ਵੀ ਉਹ ਜ਼ਮੀਨਾਂ ਨੇ, ਉਹਨਾਂ ਨੂੰ ਜਾਂ ਤਾਂ ਵੇਚਿਆ ਜਾਵੇ ਜਾਂ ਉਹਨਾਂ ਦੇ ਅਗੇਂਸਟ ਲੋਨ ਕ੍ਰੀਏਟ ਕੀਤਾ ਜਾਵੇ। ਉਹਦੇ ਲਈ ਇਹ ਪੰਜਾਬ ਸਰਕਾਰ ਦੀ ਜੋ ਸਾਜ਼ਿਸ਼ ਦਰ ਸਾਜ਼ਿਸ਼ ਗੱਲਾਂ ਦੇ ਲੋਕ ਇੱਥੇ ਨੇ, ਤੇਈ ਸਾਲ ਦੀਆਂ ਦੁਕਾਨਾਂ ਔਰ ਉਸ ਤੋਂ ਪਹਿਲਾਂ ਬਾਈ ਸਾਲ ਦੇ, ਔਰ ਸਡਨਲੀ ਤੁਸੀਂ ਉਹਨਾਂ ਨੂੰ ਨੋਟਿਸ ਭੇਜਦੇ ਹੋ ਕਿ ਜਾਓ। ਕੋਈ ਐਂ ਤਾਂ ਤੁਸੀਂ ਯਾਰ ਕਿਰਾਏਦਾਰ ਨੂੰ ਨਹੀਂ ਭੇਜ ਸਕਦੇ। ਕੋਈ ਬੰਦਾ ਕਿਰਾਏ ਤੇ ਰਹਿ ਗਿਆ, ਭੇਜ ਕੇ ਵਿਖਾਓ ਜੇ ਉਹ ਕਵੇ ਨਾ ਤਾਂ। ਅਦਾਲਤ ਬਿਨਾਂ ਨਹੀਂ ਕਰ ਸਕਦੇ। ਇਹਨਾਂ ਨੂੰ ਨੋਟਿਸ ਭੇਜ ਕੇ ਆਂਦੇ ਜਾਓ। ਇਹ ਕਿਵੇਂ ਹੋ ਗਿਆ? ਇਹਦੇ ਪਿੱਛੇ ਮੋਟਿਵ ਕੀ ਹੈ?
ਮਾਨ ਸਾਹਿਬ, ਇਸ ਟਾਈਮ ਸੋਲੂਸ਼ਨ ਕੀ ਕੱਢਿਆ ਗਿਆ ਤੁਹਾਡਾ ਜਿਹੜਾ ਚੱਲਿਆ? ਇਸ ਟਾਈਮ ਕੀ ਸੋਲੂਸ਼ਨ ਕੱਢਿਆ ਜੋ ਧਰਨਾ ਅੱਜ ਚੱਲਿਆ?
ਸੋਲੂਸ਼ਨ ਇਹ ਕੱਢਿਆ ਗਿਆ, ਇੱਕ ਤਾਂ ਤੁਹਾਡੇ ਅਸੀਂ ਤੁਹਾਡੇ ਕੈਮਰਿਆਂ ਰਾਹੀਂ ਪੂਰੇ ਸੰਸਾਰ ਨੂੰ ਦੱਸਿਆ ਔਰ ਕੋਰਟ ਦੇ ਵਿੱਚ, ਹਾਈ ਕੋਰਟ 'ਚ ਵੀ ਇਹਦੀ ਰਿਟ ਜਾਊਗੀ। ਔਰ ਨਾਲ ਨਾਲ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਰਿਹਾ ਕਿ ਆਹ ਦੁਕਾਨਾਂ ਸਰਕਾਰ ਨੇ ਬਣਾਈਆਂ ਔਰ ਇਹਨਾਂ ਦੁਕਾਨਾਂ ਦਾ ਇਹ ਕਿਰਾਇਆ ਦਿੰਦੇ ਨੇ ਔਰ ਹਰ ਸਾਲ ਉਹ ਕਿਰਾਇਆ ਇਨਕਰੀਜ਼ ਹੁੰਦਾ ਹੈ, ਤਾਂ ਇਹਨਾਂ ਨੂੰ ਹਟਾਉਣ ਦਾ ਮੋਟਿਵ ਕੀ ਹੈ? ਤੁਹਾਡੇ ਸਾਹਮਣੇ ਮੈਂ ਪੁੱਛਿਆ ਤਹਿਸੀਲਦਾਰ ਨੂੰ ਕਿ ਭਾਈ ਰੀਜ਼ਨ ਕੀ ਹੈ, ਕਿਹੜੇ ਕੰਮ? ਨਗਰ ਕੌਂਸਲ ਦਾ ਪ੍ਰਧਾਨ ਖੜਾ ਸੀ, ਮੈਂ ਉਹ ਤੋਂ ਵੀ ਇਹ ਗੱਲ ਪੁੱਛੀ, ਕਾਫੀ ਗੱਲਾਂ ਕਰੀ ਜਾਂਦਾ ਸੀ। ਇਹ ਜ਼ਮੀਨ ਕਾਹਦੇ ਲਈ ਲੈ ਰਹੇ ਹੋ ਤੇ ਪਹਿਲਾਂ ਕਿਹਦੇ ਨਾਤੇ ਇਹਨਾਂ ਕੋਲ? ਅਸੀਂ ਦੱਸਦਾ ਕਿ ਇਹ ਜ਼ਮੀਨ ਕਾਹਦੇ ਲਈ ਲਈ ਜਾ ਰਹੀ ਹੈ ਤੇ ਕਾਹਦੇ ਲਈ ਇਹ ਪਹਿਲਾਂ ਸੀਗੀਆਂ, ਪਤਾ ਹੀ ਕੱਖ ਨਹੀਂ।
ਮਾਨ ਸਾਹਿਬ, ਜਿੱਦਾਂ ਅੱਜ ਜ਼ਿਲ੍ਹੇ ਦੇ ਵਿੱਚ ਇਹ ਕੰਮ ਹੋ ਰਿਹਾ, ਹੋਰਾਂ ਸ਼ਹਿਰਾਂ ਦੇ ਵਿੱਚ ਵੀ ਪੰਜਾਬ ਸਰਕਾਰ ਇਦਾਂ ਦੇ ਐਕਸ਼ਨ ਕਰ ਸਕਦੀ?
ਜੀ ਬਿਲਕੁਲ ਕਰ ਰਹੀ ਹੈ। ਲੈਂਡ ਪੂਲਿੰਗ ਕੱਲਾ ਔਰ ਜਿਹੜੀਆਂ ਪੰਚਾਇਤਾਂ ਦੀ ਜ਼ਮੀਨ ਲੈ ਰਹੀ ਹੈ, ਬਾਰਾਂ ਪਿੰਡਾਂ ਦੀ ਲਿਸਟ ਤਾਂ ਮੇਰੇ ਕੋਲੇ ਆ ਮੋਹਾਲੀ ਦੇ ਨਾਲ ਦਿਆਂ ਦੀ। ਬਾਕੀ ਬਿਜਲੀ ਬੋਰਡ, ਗਮਾਡਾ, ਗਲਾਡਾ, ਇਹ ਜਿੰਨੇ ਨੇ ਇਹਨਾਂ ਦੀਆਂ ਜ਼ਮੀਨਾਂ ਆ ਤੁਹਾਡੇ ਸਾਹਮਣੇ ਉਦਾਹਰਣ ਹੈ। ਅਗਲਾ ਤੁਹਾਨੂੰ ਮੈਂ ਦੱਸਾਂ, ਪੰਜਾਂ ਸ਼ਹਿਰਾਂ ਦਾ ਮੈਨੂੰ ਪਤਾ ਹੈ, ਜਿਹਦੇ ਚ ਇੱਕ ਪਟਿਆਲਾ ਵੀ ਹੈ, ਜਿਹਦੇ ਚ ਅੰਮ੍ਰਿਤਸਰ ਵੀ ਹੈ, ਜਿੱਥੋਂ ਦੀਆਂ ਜ਼ਮੀਨਾਂ ਲੈ ਰਹੇ ਨੇ। ਕਾਰਨ ਕੀ ਹੈ ਕਿ ਡੇਢ ਸਾਲ ਬਚਿਆ ਹੈ। ਇੱਕ ਤਾਂ ਇਹ ਆਪਦੀ ਕੋਈ ਅਜੀਬ
ਜੋ ਨੇਪਾਲ ਚ ਹੋਇਆ, ਕੀ ਲੱਗਦਾ ਜਿਸ ਹਿਸਾਬ ਦਾ ਮਾਹੌਲ ਚੱਲ ਰਿਹਾ, ਇੱਥੇ ਵੀ ਇਹ ਕੁਝ ਹੋ ਸਕਦਾ?
ਹੁਣ ਮੈਨੂੰ ਇਹ ਦੱਸੋ, ਨੇਪਾਲ 'ਚ ਇਹ ਕਿਉਂ ਹੋਇਆ? ਨੇਪਾਲ 'ਚ ਤੁਹਾਨੂੰ ਪਤਾ ਕਿਉਂ ਹੋਇਆ? ਉੱਥੇ ਇੱਕ ਨਿੱਪੋ ਕਿੱਡ ਵਾਲਾ ਮਾਮਲਾ ਚਾਲੂ ਹੋਇਆ ਸੀ। ਨਿੱਪੋ ਕਿੱਡ, ਨਿੱਪੋ ਕਿੱਡ ਮੀਨ ਇਸ ਕਰਕੇ ਲੋਕਾਂ ਨੇ ਬਗਾਵਤ ਕੀਤੀ, ਉਹਨਾਂ ਹੀ ਮੰਤਰੀਆਂ ਨੂੰ ਭਜਾ ਕੇ ਕੁੱਟਿਆ। ਹੁਣ ਮੈਨੂੰ ਦੱਸੋ, ਆ ਸਾਡੇ ਪੰਜਾਬ 'ਚ ਜ਼ੀਰੇ 'ਚ ਖੜ ਕੇ ਇੱਕ ਨਗਰ ਕੌਂਸਲ ਦਾ ਪ੍ਰਧਾਨ ਆਉਂਦਾ ਹੈ ਤੇ ਉਹਨੂੰ ਇਹ ਨਹੀਂ ਪਤਾ ਕਿ ਜ਼ਮੀਨ ਕਿਸ ਕੰਮ ਲਈ ਲਈ ਜਾ ਰਹੀ ਹੈ। ਚਲੋ, ਇੱਥੇ ਇੱਕ ਸਰਫਾਸ ਦੀਆਂ ਗੋਲੀਆਂ ਲਈ ਖੜਾ ਸੀ ਵਿਚਾਰਾ, ਇੱਕ ਪੈਟਰੋਲ ਦੀ ਬੋਤਲ ਲਈ ਖੜਾ ਸੀ ਕਿ ਮੈਂ ਮਾਰੀ ਜਾਊਂਗਾ। ਆਹ ਹੈ ਰੰਗਲਾ ਪੰਜਾਬ।
ਜੇ ਆ ਰੰਗਲਾ ਪੰਜਾਬ ਹੋਵੇ ਤਾਂ ਇਹ ਹੋਵੇ। ਹੁਣ ਤਾਂ ਕਹਿ ਇਹਨਾਂ ਨੇ ਰੰਗਲਾ ਪੰਜਾਬ ਦੀ ਥਾਂ ਤੇ ਚੜ੍ਹਦੀ ਕਲਾ ਵਾਲਾ ਕਹਿਣਾ ਸ਼ੁਰੂ ਕਰਤਾ, ਉਹਦੀ ਥਾਂ ਤੇ ਪੈਸੇ ਕੱਟਣ ਲੱਗ ਪਏ। ਹੁਣ ਤਾਂ ਆਹ ਵੀ ਕਰਤਾ।
Thank you sir.
ਦੇਖੋ ਜੀ, ਦੁਕਾਨਾਂ ਦਾ ਮਤਲਬ ਕਿ ਦੋ ਦਿਨਾਂ ਦਾ ਨੋਟਿਸ ਆ ਗਿਆ ਵੀ ਡੀਸੀ ਸਾਹਿਬ ਨੂੰ ਮਿਲ ਕੇ ਵੀ ਆਏ, ਉਦੋਂ ਕਹਿੰਦੇ ਅਸੀਂ ਹੱਲ ਕੱਢਾਂਗੇ। ਹੁਣ ਕਹਿੰਦੇ ਆ ਵੀ ਦੋ ਦਿਨਾਂ 'ਚ ਸਿਰਫ ਖਾਲੀ ਕਰੋ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈਗਾ। ਐਮਐਲਏ ਸਾਹਿਬ ਨਾਲ ਵੀ ਗੱਲ ਕੀਤੀ ਆ, ਇੱਥੇ ਬਸ ਉਂਗਲਾਂ ਤੋਂ ਮਿੱਟੀ ਝੜੀ ਹੈ ਜੀ।
ਅੱਛਾ ਅ, ਬਬਲੂ ਜੀ, ਕਿੰਨੀ ਦੇਰ ਤੋਂ ਇਹ ਜਿਹੜੇ ਦੁਕਾਨਦਾਰ ਬੈਠੇ ਆ?
ਅਸੀਂ ਇੱਥੇ ਪੰਜਾਹ ਸਾਲ ਤੋਂ ਆ ਜੀ, ਪੱਚੀ ਸਾਲ ਇਹ ਦੁਕਾਨਾਂ ਨੂੰ ਬਣੀਆਂ ਚਲੇ, ਪੰਦਰਾਂ ਵੀਹ ਸਾਲ ਬਾਪੂ ਹੋਣਾਂ ਨੇ ਕੋਠੇ 'ਚ ਲਾਏ ਆ, ਕੋਠਿਆਂ ਦੀ ਥਾਂ ਤੇ ਦੁਕਾਨਾਂ ਮਿਲੀਆਂ। ਕੁਛ ਦੁਕਾਨਦਾਰਾਂ ਨੂੰ ਦੋ ਦੋ ਢਾਈ ਢਾਈ ਲੱਖ ਦਾ ਬੋਲੀ ਦੇ ਚ ਮਿਲੀਆਂ, ਪਰ ਸਾਰੇ ਬੜੇ ਗਰੀਬ ਹਾਲਾਤਾਂ 'ਚ ਲੰਘਦੇ ਪਏ ਆ, ਬੜੇ ਮਾੜੇ ਹਾਲਾਤ ਆ। ਕਿਰਪਾ ਕਰਕੇ ਜੇ ਤੁਹਾਡੀ ਵੀਡੀਓ ਭਗਵੰਤ ਮਾਨ ਦਾ ਮੌਜੂਦਾ ਪ੍ਰਸ਼ਾਸਨ ਵੇਂਹਦਾ, ਥੋੜ੍ਹਾ ਜਿਹਾ ਆਪਾਂ ਤਰਸ ਕਰੋ। ਬਹੁਤ ਥਾਵਾਂ ਪਈਆਂ, ਬਹੁਤ ਕੰਮ ਪਏ ਪੰਜਾਬ ਦੇ ਜਿਹੜੇ ਕਰਨ ਵਾਲੇ।
ਨਹੀਂ, ਇਹ ਕਿਉਂ ਲੈਣਾ ਚਾਹੁੰਦੇ ਆ ਦੁਕਾਨਾਂ ਦੇ ਨੋਟਿਸ ਕਿਉਂ ਆਇਆ ਤੁਹਾਨੂੰ?
ਬਸ ਜੀ, ਅਮੀਰ ਬੰਦਿਆਂ ਨੂੰ ਇੱਥੇ ਸੈੱਟ ਕੀਤਾ ਜਾ ਰਿਹਾ। ਜਿਹੜੀਆਂ ਪਿੱਛੇ ਪੋਲ ਬੰਦ ਜੇ ਕੰਮ ਚੱਲੂਗਾ, ਉਹਨਾਂ ਨੂੰ ਮਹਿੰਗੇ ਮੁੱਲ ਦੇ ਕਿਰਾਏ ਤੇ ਜਿਵੇਂ ਪੁੱਟਾਂ ਵਾਲੇ ਕਰਦੇ ਆ ਵੱਡੇ ਲੁਧਿਆਣੇ ਜਲੰਧਰ, ਇਹਨੂੰ ਲੁਧਿਆਣਾ ਜਲੰਧਰ ਨੂੰ ਬਣਾ ਕੇ ਤੇ ਇੱਥੇ ਗਰੀਬ ਲੋਕਾਂ ਦੀਆਂ ਲਾਸ਼ਾਂ ਵਿਛਾਈਆਂ ਜਾ ਰਹੀਆਂ ਤੇ ਬਸ ਗਰੀਬ ਬੰਦਿਆਂ ਨੂੰ ਮਾਰਿਆ ਜਾ ਰਿਹਾ।
ਇਲਾਕੇ 'ਚ ਤੁਰੇ ਫਿਰਦੇ ਆ।
ਕੀ ਕਹਿਣਾ ਚਾਹੋਗੇ, ਕੀ ਮੰਗ ਕਰਦੇ ਹੋ?
ਫਰੰਟ ਮੰਗਦੇ ਪਏ ਜੀ, ਸਾਰਾ ਫਰੰਟ ਸਾਨੂੰ ਵਿਹਲਾ ਕਰ ਦਿਓ ਭਾਜੀ।
ਅੱਛਾ, ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਸਰਕਾਰ ਤੋਂ ਇਹੀ ਕਰਦੇ ਕਿ ਗਰੀਬ ਬੰਦੇ ਆ, ਤਰਸ ਕਰੋ। ਪਰਮਾਤਮਾ ਨੇ ਇਹਨਾਂ ਨੂੰ ਰਾਜ ਗੱਦੀਆਂ ਦਿੱਤੀਆਂ, ਇਹਦਾ ਸਹੀ ਆਪਾਂ ਮਹਾਰਾਜਾ ਰਣਜੀਤ ਸਿੰਘ ਦੀ ਕਿਤਾਬਾਂ ਪੜ੍ਹੋ ਤੇ ਉਹਦੇ ਰਾਜ ਨੂੰ ਰਾਜ ਕਰੋ। ਸਾਲ ਡੇਢ ਸਾਲ ਰਹਿ ਗਿਆ, ਜੇ ਚੰਗੇ ਕੰਮ ਕਰੋਗੇ ਤੇ ਤੁਹਾਨੂੰ ਦੁਨੀਆ ਯਾਦ ਕਰੂਗੀ, ਜੇ ਮਾੜੇ ਕੰਮ ਕਰੋਗੇ ਤੇ ਜਿਹੜੇ ਅੱਜ ਵਿਹਲੇ ਬੈਠੇ ਆ ਬਿਜ਼ਨਸਮੈਨ, ਉਹ ਵਿਹਲੇ ਸਾਰੇ ਆਪਦੇ ਘਰਾਂ 'ਚ ਤੇ ਤੁਸੀਂ ਵੀ ਵਿਹਲੇ ਜੇ ਬਹਿ ਜਾਓ।
ਹਾਂਜੀ, ਅ, ਤੁਸੀਂ ਕਿੰਨੀ ਦੇਰ ਤੋਂ ਇੱਥੇ ਦੁਕਾਨ ਕਰ ਰਹੇ ਹੋ ਜੀ?
ਹਾਂਜੀ, ਮੈਂ ਆਪਣੇ ਸਾਈਕਲ ਦਾ ਕੰਮ ਕਰਦਾ।
ਅੱਛਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਇਹ ਹੁਣ ਨੋਟਿਸ ਆਇਆ ਤੁਹਾਨੂੰ?
ਭਾਈ ਕਹਿੰਦੇ ਬ- ਸਰਕਾਰ ਨੂੰ ਕਹਿੰਦੇ ਮੈਂ ਨਾ ਸਾਨੂੰ ਤੰਗ ਕਰੋ, ਜਿਵੇਂ ਹੈਗੇ ਉਵੇਂ ਰਹਿਣ ਦਿਓ ਸਾਨੂੰ।
ਠੀਕ।
ਉਹ ਸਾਨੂੰ ਦੁਕਾਨਾਂ ਜਿਹੜੇ ਸਾਡੀਆਂ ਪੱਕੀਆਂ ਕੀਤੀਆਂ ਆ ਸਾਡੇ ਨਾਲ। ਦੂਸਰੀ ਚੀਜ਼ ਇਹ ਆ ਕਿ ਨਾ ਤੁਸੀਂ ਤੰਗ ਕਰੋ, ਨਾ ਬਦਦੁਆ ਲਓ ਲੋਕਾਂ ਦੀਆਂ।
ਹਾਂਜੀ, ਕੀ ਮਸਲਾ ਕੀ ਹੈ ਜੀ ਇਹ?
ਦੇਖੋ ਜੀ, ਦੁਕਾਨਾਂ ਦਾ ਮਤਲਬ ਕਿ ਦੋ ਦਿਨਾਂ ਦਾ ਨੋਟਿਸ ਆ ਗਿਆ ਵੀ ਡੀਸੀ ਸਾਹਿਬ ਨੂੰ ਮਿਲ ਕੇ ਵੀ ਆਏ, ਉਦੋਂ ਕਹਿੰਦੇ ਅਸੀਂ ਹੱਲ ਕੱਢਾਂਗੇ। ਹੁਣ ਕਹਿੰਦੇ ਆ ਵੀ ਦੋ ਦਿਨਾਂ 'ਚ ਸਿਰਫ ਖਾਲੀ ਕਰੋ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈਗਾ। ਐਮਐਲਏ ਸਾਹਿਬ ਨਾਲ ਵੀ ਗੱਲ ਕੀਤੀ ਆ, ਇੱਥੇ ਬਸ ਉਂਗਲਾਂ ਤੋਂ ਮਿੱਟੀ ਝੜੀ ਹੈ ਜੀ।
ਅੱਛਾ ਅ, ਬਬਲੂ ਜੀ, ਕਿੰਨੀ ਦੇਰ ਤੋਂ ਇਹ ਜਿਹੜੇ ਦੁਕਾਨਦਾਰ ਬੈਠੇ ਆ?
ਅਸੀਂ ਇੱਥੇ ਪੰਜਾਹ ਸਾਲ ਤੋਂ ਆ ਜੀ, ਪੱਚੀ ਸਾਲ ਇਹ ਦੁਕਾਨਾਂ ਨੂੰ ਬਣੀਆਂ ਚਲੇ, ਪੰਦਰਾਂ ਵੀਹ ਸਾਲ ਬਾਪੂ ਹੋਣਾਂ ਨੇ ਕੋਠੇ 'ਚ ਲਾਏ ਆ, ਕੋਠਿਆਂ ਦੀ ਥਾਂ ਤੇ ਦੁਕਾਨਾਂ ਮਿਲੀਆਂ। ਕੁਛ ਦੁਕਾਨਦਾਰਾਂ ਨੂੰ ਦੋ ਦੋ ਢਾਈ ਢਾਈ ਲੱਖ ਦਾ ਬੋਲੀ ਦੇ ਚ ਮਿਲੀਆਂ, ਪਰ ਸਾਰੇ ਬੜੇ ਗਰੀਬ ਹਾਲਾਤਾਂ 'ਚ ਲੰਘਦੇ ਪਏ ਆ, ਬੜੇ ਮਾੜੇ ਹਾਲਾਤ ਆ। ਕਿਰਪਾ ਕਰਕੇ ਜੇ ਤੁਹਾਡੀ ਵੀਡੀਓ ਭਗਵੰਤ ਮਾਨ ਦਾ ਮੌਜੂਦਾ ਪ੍ਰਸ਼ਾਸਨ ਵੇਂਹਦਾ, ਥੋੜ੍ਹਾ ਜਿਹਾ ਆਪਾਂ ਤਰਸ ਕਰੋ। ਬਹੁਤ ਥਾਵਾਂ ਪਈਆਂ, ਬਹੁਤ ਕੰਮ ਪਏ ਪੰਜਾਬ ਦੇ ਜਿਹੜੇ ਕਰਨ ਵਾਲੇ।
ਨਹੀਂ, ਇਹ ਕਿਉਂ ਲੈਣਾ ਚਾਹੁੰਦੇ ਆ ਦੁਕਾਨਾਂ ਦੇ ਨੋਟਿਸ ਕਿਉਂ ਆਇਆ ਤੁਹਾਨੂੰ?
ਬਸ ਜੀ, ਅਮੀਰ ਬੰਦਿਆਂ ਨੂੰ ਇੱਥੇ ਸੈੱਟ ਕੀਤਾ ਜਾ ਰਿਹਾ। ਜਿਹੜੀਆਂ ਪਿੱਛੇ ਪੋਲ ਬੰਦ ਜੇ ਕੰਮ ਚੱਲੂਗਾ, ਉਹਨਾਂ ਨੂੰ ਮਹਿੰਗੇ ਮੁੱਲ ਦੇ ਕਿਰਾਏ ਤੇ ਜਿਵੇਂ ਪੁੱਟਾਂ ਵਾਲੇ ਕਰਦੇ ਆ ਵੱਡੇ ਲੁਧਿਆਣੇ ਜਲੰਧਰ, ਇਹਨੂੰ ਲੁਧਿਆਣਾ ਜਲੰਧਰ ਨੂੰ ਬਣਾ ਕੇ ਤੇ ਇੱਥੇ ਗਰੀਬ ਲੋਕਾਂ ਦੀਆਂ ਲਾਸ਼ਾਂ ਵਿਛਾਈਆਂ ਜਾ ਰਹੀਆਂ ਤੇ ਬਸ ਗਰੀਬ ਬੰਦਿਆਂ ਨੂੰ ਮਾਰਿਆ ਜਾ ਰਿਹਾ।
ਇਲਾਕੇ 'ਚ ਤੁਰੇ
ਕੀ ਕਹਿਣਾ ਚਾਹੋਗੇ, ਕੀ ਮੰਗ ਕਰਦੇ ਹੋ?
ਫਰੰਟ ਮੰਗਦੇ ਪਏ ਜੀ, ਸਾਰਾ ਫਰੰਟ ਸਾਨੂੰ ਵਿਹਲਾ ਕਰ ਦਿਓ ਭਾਜੀ।
ਅੱਛਾ, ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਸਰਕਾਰ ਤੋਂ ਇਹੀ ਕਰਦੇ ਕਿ ਗਰੀਬ ਬੰਦੇ ਆ, ਤਰਸ ਕਰੋ। ਪਰਮਾਤਮਾ ਨੇ ਇਹਨਾਂ ਨੂੰ ਰਾਜ ਗੱਦੀਆਂ ਦਿੱਤੀਆਂ, ਇਹਦਾ ਸਹੀ ਆਪਾਂ ਮਹਾਰਾਜਾ ਰਣਜੀਤ ਸਿੰਘ ਦੀ ਕਿਤਾਬਾਂ ਪੜ੍ਹੋ ਤੇ ਉਹਦੇ ਰਾਜ ਨੂੰ ਰਾਜ ਕਰੋ। ਸਾਲ ਡੇਢ ਸਾਲ ਰਹਿ ਗਿਆ, ਜੇ ਚੰਗੇ ਕੰਮ ਕਰੋਗੇ ਤੇ ਤੁਹਾਨੂੰ ਦੁਨੀਆ ਯਾਦ ਕਰੂਗੀ, ਜੇ ਮਾੜੇ ਕੰਮ ਕਰੋਗੇ ਤੇ ਜਿਹੜੇ ਅੱਜ ਵਿਹਲੇ ਬੈਠੇ ਆ ਬਿਜ਼ਨਸਮੈਨ, ਉਹ ਵਿਹਲੇ ਸਾਰੇ ਆਪਦੇ ਘਰਾਂ 'ਚ ਤੇ ਤੁਸੀਂ ਵੀ ਵਿਹਲੇ
ਨਾ ਬਾਦਵਾਂ ਲੋਕ।
ਹਾਂਜੀ, ਅ, ਤੁਸੀਂ ਕਿੰਨੀ ਦੇਰ ਤੋਂ ਇੱਥੇ ਦੁਕਾਨ ਕਰ ਰਹੇ ਹੋ ਜੀ?
ਗੋਲੀ ਚੱਲੀ।
ਅੱਛਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਇਹ ਹੁਣ ਨੋਟਿਸ ਆਇਆ ਤੁਹਾਨੂੰ?
ਅਸੀਂ ਕਹਿੰਦੇ ਬਸ ਸਰਕਾਰ ਨੂੰ ਕਹਿੰਦੇ ਮੈਂ ਨਾ ਸਾਨੂੰ ਤੰਗ ਕਰੋ, ਜਿਵੇਂ ਹੈਗੇ ਉਹ
ਠੀਕ।
ਉਹ ਸਾਨੂੰ ਦੁਕਾਨਾਂ ਜਿਹੜੇ ਸਾਡੇ ਪੱਕੇ ਕੀਤੇ ਆ ਸਾਡੇ ਨਾਲ। ਦੂਜੀ ਚੀਜ਼ ਇਹ ਆ ਕਿ ਨਾ ਤੁਸੀਂ ਤੰਗ ਕਰੋ, ਨਾ ਬਦਦੁਆ ਲਓ ਲੋਕਾਂ ਦੀਆਂ।
ਬੇਕਾਰ ਹੋਣ ਹਾਂਜੀ, ਸਿੱਧਾ ਕੋਈ ਨਾ ਕੋਈ ਅਸੀਂ ਹੱਲ ਕੱਢਾਂਗੇ ਵੀ ਇੱਥੇ ਜਾਂ ਅਸੀਂ ਕੋਈ ਇਹਨਾਂ ਨੂੰ ਜਗ੍ਹਾ ਹੋਰ ਲੈ ਕੇ ਦੇਵਾਂਗੇ ਸਰਕਾਰ ਵੱਲੋਂ। ਕੋਈ ਨਾ ਕੋਈ ਅਸੀਂ ਇਹਦਾ ਸੋਚਾਂਗੇ, ਅਸੀਂ ਕਿਸੇ ਨੂੰ ਬੇਘਰ ਨਹੀਂ ਅਸੀਂ ਕਰ ਸਕਦੇ।
ਅੱਛਾ, ਅੱਜ ਇੱਕ ਇਹਨਾਂ ਦਾ ਅ, ਬੜਾ ਵਧੀਆ ਰੁਜ਼ਗਾਰ ਇੱਥੇ ਚੱਲਿਆ ਹੋਇਆ, ਤੁਸੀਂ ਇਹਨਾਂ ਨੂੰ ਕਹਿ ਰਹੇ ਹੋ ਵੀ ਅਸੀਂ ਇਹਨਾਂ ਨੂੰ ਸ਼ਿਫਟ ਕਰਾਂਗੇ, ਉੱਥੇ ਆਪਦਾ ਰੁਜ਼ਗਾਰ ਕਿਵੇਂ ਚਲਾਉਣਗੇ ਨਵੇਂ?
ਤੇ ਆਪਾਂ ਦੇਖਦੇ ਹਾਂ ਨਾ, ਮੈਂ ਤੁਹਾਨੂੰ ਬਣਾ ਕੇ ਦਵਾਂਗੇ।
ਸਰ, ਇੱਕ ਗੱਲ ਪੁੱਛ ਸਕਦਾ? ਤੁਸੀਂ ਨੋਟਿਸ ਕੀ ਕੀਤਾ ਇੱਥੇ ਹੁਣ, ਉਹ ਤਾਂ ਪੁੱਛ ਸਕਦੇ ਹਾਂ ਅਸੀਂ। ਦੱਸੋ।
ਮੈਂ ਨੋਟਿਸ ਇਹੀ ਦੇਖਿਆ ਵੀ ਇੱਥੇ ਸਾਰਾ ਧੱਕਾ ਹੀ ਹੋਣ ਹਾਲ ਦੀ ਘੜੀ।
ਹਾਲ ਦੀ ਘੜੀ।
ਆਹੀ ਘੜੀ ਧੱਕਾ ਹੀ ਹੋਣ ਡਿਆ। ਮੈਂ ਮੈਂ ਤੇ ਬਹਿ ਕੇ ਅੱਧਾ ਘੰਟਾ ਘੰਟਾ ਸੁਣਿਆ ਸਾਰਿਆਂ ਦਾ।
ਤੁਸੀਂ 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 ਐਜ਼ ਏ ਆਫੀਸਰ ਇਹ ਧੱਕਾ ਹੋ ਰਿਹਾ ਇਸ ਗੱਲ ਨੂੰ ਮੰਨ ਰਹੇ ਹੋ?
ਮੰਨ ਰਹੇ ਹਾਂ।
ਇਸ ਧੱਕੇ ਤੋਂ ਇਹਨਾਂ ਲੋਕਾਂ ਨੂੰ ਨਿਜਾਤ ਦਿਵਾਉਣ ਲਈ ਤੁਸੀਂ ਆਪਣੇ ਪੱਧਰ ਤੇ ਕੀ ਕਰੋਗੇ?
ਅਸੀਂ ਕੋਸ਼ਿਸ਼ ਕਰਾਂਗੇ ਨਾ, ਪੂਰਾ ਰੈਵਨਿਊ ਕਾਰਡ ਅਸੀਂ ਦੇਖਾਂਗੇ, ਦੇਖਣ ਤੋਂ ਬਾਅਦ ਅਸੀਂ ਕੋਈ ਨਾ ਕੋਈ ਸਿੱਟਾ ਕੱਢਾਂਗੇ। ਸਾਨੂੰ ਘੰਟਾ।